ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਪੰਜਾਬ ਸਰਕਾਰ ਜਲਦੀ ਹੀ ਬਜਟ ਪੇਸ਼ ਕਰਨ ਜਾ ਰਹੀ ਹੈ, ਜਿਹਨੂੰ ਲੈ ਕੇ ਬੀਜੇਪੀ ਵੱਲੋਂ ਹੁਣੇ ਤੋਂ ਨਿਸ਼ਾਨੇ ਸਾਧਨੇ ਸ਼ੁਰੂ ਕਰ ਦਿੱਤੇ ਗਏ ਨੇ। ਉਹਨਾਂ ਕਿਹਾ ਕਿ ਜੋ ਆਮ ਆਦਮੀ ਪਾਰਟੀ ਦੀ ਮੀਟਿੰਗਾਂ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਦਿੱਲੀ ਦੇ ਮੰਤਰੀਆਂ ਦੀ ਸ਼ਮੂਲੀਅਤ ਹੋ ਰਹੀ ਹੈ।
ਪੰਜਾਬ ਦਾ ਜਿਹੜਾ ਸਰਮਾਇਆ ਹੈ, ਲੋਕਾਂ ਦੀ ਜਿਹੜੀ ਕਮਾਈ ਦਾ ਹਿੱਸਾ ਜਿਹੜਾ ਪੰਜਾਬ ਸਰਕਾਰ ਨੂੰ ਟੈਕਸਾਂ ਦੇ ਰੂਪ ਵਿੱਚ ਜਾਂਦਾ ਹੈ, ਉਹਨੂੰ ਆਪਾਂ ਕਹਿੰਦੇ ਹਾਂ ਵੀ ਇੱਕ ਐਨੂਅਲ ਐਕਸਰਸਾਈਜ਼ ਹੁੰਦੀ ਹੈ ਤੇ ਬਜਟ ਬਣਦਾ। ਉਹ ਜਿਹੜਾ ਬਜਟ ਹੈਗਾ, ਉਹ ਬਜਟ ਦੀ ਤਿਆਰੀ ਹੋ ਰਹੀ ਹੈ। ਠੀਕ ਹੈ, ਤਿਆਰੀ ਕਰਨੀ ਚਾਹੀਦੀ ਹੈ। ਸਾਰੇ ਜਿੰਨੇ ਵੀ ਵਰਗ ਹੈਗੇ ਨੇ, ਚਾਹੇ ਉਹਦੇ ਵਿੱਚ ਕਿਸਾਨ ਨੇ, ਚਾਹੇ ਮਜ਼ਦੂਰ ਨੇ, ਚਾਹੇ ਮੁਲਾਜ਼ਮ ਨੇ, ਚਾਹੇ ਇੰਡਸਟਰੀਲਿਸਟ ਨੇ, ਚਾਹੇ ਵਪਾਰ ਹੈ, ਜੋ ਵੀ ਹੈ, ਉਹਨਾਂ ਸਾਰਿਆਂ ਦੇ ਨਾਲ ਰਾਬਤਾ ਬਣਾ ਕੇ ਜੋ ਜੋ ਉਹਨਾਂ ਦੇ ਵਿਚਾਰ ਹੈ, ਚਾਹੇ ਆਨਲਾਈਨ ਵਿਚਾਰ ਲੈ ਕੇ ਪੰਜਾਬ ਦੇ ਬਜਟ ਜਿਹੜਾ ਹੈਗਾ ਉਹ ਇਹਨਾਂ ਨੂੰ ਬਣਾਉਣਾ ਚਾਹੀਦਾ ਔਰ ਇਹੀ ਐਕਸਰਸਾਈਜ਼ ਹੁੰਦੀ ਹੈ। ਪਰ ਬਹੁਤ ਵੱਡੀ ਹੈਰਾਨੀ ਔਰ ਚਿੰਤਾ ਦਾ ਵਿਸ਼ਾ ਇਹ ਹੈਗਾ ਕਿ ਜਿਹੜੀ ਦਿੱਲੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਦਿੱਲੀ ਦੇ ਵਿੱਚ, ਉਹਨਾਂ ਦੀ ਮਿਨਿਸਟਰ ਜਿਹੜੀ ਆਤਿਸ਼ੀ ਜੀ ਨੇ, ਉਹ ਪੰਜਾਬ ਬਜਟ ਦੀਆਂ ਜਿਹੜੀਆਂ ਹਾਈ ਲੈਵਲ ਦੀਆਂ ਮੀਟਿੰਗਾਂ ਨੇ ਉਹਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਹੈ। ਮਤਲਬ ਕਿੱਦਾਂ ਆਪਾਂ ਇਹ ਗੱਲ ਕਨਸੀਵ ਕਰ ਸਕਦੇ ਹਾਂ, ਕਿੱਦਾਂ ਗੱਲ ਇਹ ਸੋਚ ਸਕਦੇ ਹਾਂ ਕਿ ਜਿਹੜੇ ਬੰਦੇ ਦਾ, ਜਿਹੜੀ ਅਥਾਰਟੀ ਦਾ, ਜਿਹੜੇ ਵੀ ਨਾਗਰਿਕ ਦਾ ਪੰਜਾਬ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਤਾਂ ਅਸੀਂ ਉਹਨੂੰ ਉਹਦੇ ਵਿੱਚ ਸ਼ਮੂਲੀਅਤ ਕਰ ਰਹੇ ਹਾਂ। ਫਿਰ ਇਹ ਗੱਲ ਜਿਹੜੀ ਹੋਰ ਪਰਪੱਕ ਹੋ ਰਹੀ ਹੈ ਕਿ ਜਿਹੜੀ ਪੰਜਾਬ ਦੀ ਸਰਕਾਰ ਹੈ ਉਹ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ ਨਹੀਂ ਚਲਾ ਰਹੇ, ਉਹਨੂੰ ਜਿਵੇਂ ਆਪਾਂ ਪਹਿਲਾਂ ਕਹਿ ਰਹੇ ਹਾਂ ਕਿ ਅਰਵਿੰਦ ਕੇਜਰੀਵਾਲ ਜੀ ਚਲਾ ਰਹੇ ਨੇ, ਸ਼ੁਰੂ ਤੋਂ ਹੀ ਚਲਾਉਂਦੇ ਆ ਰਹੇ ਨੇ। ਔਰ ਇੱਥੇ ਇਹਨਾਂ ਜਿਹੜੀ ਲੋਕਲ ਸਰਕਾਰ ਆ ਉਹਦੇ ਪੱਲੇ ਜਾਂ ਉਹ ਉਹਨਾਂ ਕੋਲ ਹੱਥ ਵਿੱਚ ਕੁਝ ਨਹੀਂ ਹੈਗਾ, ਜੋ ਹੁੰਦਾ ਉੱਤੋਂ ਹੀ ਘੁੰਮਦਾ। ਹੁਣ ਇੰਨੀ ਮਤਲਬ ਜਿਹੜੀ ਪੁਰਾਣੀ ਜਿਹੜੀ ਸਾਡੀ ਲਿਕਰ ਪਾਲਿਸੀ ਇਹਨਾਂ ਨੇ ਦਿੱਲੀ ਵਾਲੀ ਬਣਾਈ ਸੀਗੀ, ਉਹ ਤਾਂ ਫਿਰ ਡਰੋਪ ਵੀ ਕਰਤੀ, ਉਹ ਵੀ ਇੱਥੇ ਬਣੀ ਹੈ, ਉਹਦੇ ਅਜੇ ਰੌਲੇ ਨਹੀਂ ਮੁੱਕੇ ਔਰ ਜ਼ਮਾਨਤਾਂ ਤੱਕ ਨਹੀਂ ਹੋ ਰਹੀਆਂ, ਚਾਹੇ ਸਿਸੋਦੀਆ ਸਾਹਿਬ ਨੇ ਚਾਹੇ ਜਿੰਨੇ ਵੀ ਹੋਰ ਨੇ, ਸਾਲ ਸਾਲ ਤੋਂ ਉੱਪਰ ਹੋ ਗਏ, ਹੁਣ ਵੀ ਸਤਾਰਾਂ ਫਰਵਰੀ ਤੱਕ ਉਹਦੀ ਐਕਸਟੈਂਡ ਹੋਈ ਹੈ। ਤੇ ਅਸੀਂ ਅਸੀਂ ਫਿਰ ਅਜੇ ਉਦੋਂ ਵੀ ਅਸੀਂ ਸਬਕ ਨਹੀਂ ਲੈ ਰਹੇ ਔਰ ਅਸੀਂ ਫਿਰ ਇਹਦੇ ਵਿੱਚ ਦੇਖੋ ਇੱਕ ਨਵਾਂ ਇੱਕ ਅਸੀਂ ਇੱਕ ਹੋਰ ਬਹੁਤ ਵੱਡੀ ਗਲਤੀ ਕਰਨ ਜਾ ਰਹੇ ਹਾਂ, ਜਿਹੜੀ ਕਿ ਪੰਜਾਬ ਦੇ ਲੋਕਾਂ ਨੇ ਜਾਂ ਪੰਜਾਬ ਦੀਆਂ ਜਿਹੜੀਆਂ ਆਪੋਜੀਸ਼ਨ ਪਾਰਟੀਆਂ, ਜਦੋਂ ਆਪਾਂ ਕਹਿੰਦੇ ਪੰਜਾਬ ਜਵਾਬ ਮੰਗਦਾ, ਉਹਨਾਂ ਨੇ ਇਹਨਾਂ ਨੂੰ ਇਹ ਨਹੀਂ ਬਖਸ਼ਣਾ। ਸੋ ਇੱਕ ਅੱਜ ਦਾ ਇਹ ਇੱਕ ਤਾਂ ਇਹ ਬਹੁਤ ਵੱਡਾ ਜਿਹੜਾ ਮੁੱਦਾ ਉਹ ਹੈਗਾ। ਇੱਕ ਸੌ ਨੱਬੇ ਕਰੋੜ ਰੁਪਈਆ ਤਾਂ ਜਿਹੜੇ ਸਾਡੇ ਗੰਨਾ ਉਤਪਾਦਕ ਨੇ ਉਹਨਾਂ ਦਾ ਬਕਾਇਆ ਪਿਆ, ਚਾਲੀ ਕਰੋੜ ਜਿਹੜਾ ਹੈਗਾ ਉਹ ਪਿਛਲੇ ਸਾਲ ਜਿਹੜੇ ਪਿਛਲੇ ਸੀਜ਼ਨ ਆ ਉਹਨਾਂ ਦਾ ਪਿਆ ਹੈਗਾ। ਤੇ ਇਹ ਫਿਰ ਇਹ ਜਿਹੜੀ ਗੱਲ ਹੈਗੀ ਉਹ ਕਿੱਧਰ ਨੂੰ ਜਾ ਰਹੀ? ਔਰ ਇੱਕ ਹੋਰ ਮੈਂ ਬਹੁਤ ਵੱਡਾ ਇੰਪੋਰਟੈਂਟ ਗੱਲ ਦੱਸਦਾ ਹੈਗਾ ਕਿ ਪਹਿਲਾਂ ਇਹਨਾਂ ਨੇ ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ ਕਿਉਂਕਿ ਆਮ ਆਦਮੀ ਪਾਰਟੀ ਦੀਆਂ ਕਲੀਨਿਕਸ ਬਣਾਤੀਆਂ। ਜਿਹੜਾ ਸਾਡਾ ਆਲਰੇਡੀ ਸੱਤਰ ਪਝੱਤਰ ਸਾਲ ਦਾ ਸਿਸਟਮ ਹੈ, ਡਿਸਪੈਂਸਰੀਆਂ ਨੇ, ਸੀ ਐਚ ਸੀ ਹੈ, ਪੀ ਐਚ ਸੀ ਹੈ, ਸਬ ਡਿਵੀਜ਼ਨ ਹਸਪੀਟਲ ਹੈ, ਡਿਸਟ੍ਰਿਕਟ ਹਸਪੀਟਲ ਹੈ, ਉਹਨਾਂ ਨੂੰ ਛੱਡਤਾ, ਉਹਨਾਂ ਨੂੰ ਦਰਕਨਾਰ ਕਰਕੇ ਇੱਕ ਆਮ ਆਦਮੀ ਕਲੀਨਿਕਸ ਦਾ ਡਰਾਮਾ ਸ਼ੁਰੂ ਕਰਤਾ। ਵੀ ਭਾਈ ਨਵਾਂ ਨਵੀਂ ਚੀਜ਼ ਤੇ ਤੁਸੀਂ ਤਾਂ ਬਣਾਓ ਜੇ ਕੋਈ ਚੀਜ਼ ਐਗਜ਼ਿਸਟ ਨਾ ਕਰਦੀ ਹੋਵੇ। ਜੇ ਐਗਜ਼ਿਸਟ ਕਰ ਰਹੀ ਹੈ ਤੇ ਉਹਨੂੰ ਉਹਨੂੰ ਆਪਣਾ ਸਟਰੈਂਥਨ ਕਰੋ, ਉਹਨੂੰ ਮਜ਼ਬੂਤ ਕਰੋ, ਉਹਦੇ ਵਿੱਚ ਡਾਕਟਰ ਭੇਜੋ, ਬੰਦੇ ਭੇਜੋ, ਦਵਾਈਆਂ ਭੇਜੋ, ਬਿਲਡਿੰਗਾਂ ਠੀਕ ਕਰੋ, ਸਾਰਾ ਕੁਝ ਕਰੋ। ਨਵੇਂ ਸਿਸਟਮ ਦਾ ਇਹ ਕੋਈ ਇਹ ਤਾਂ ਹੈ ਨਹੀਂ ਕੋਈ ਕੋਈ ਨਵੀਂ ਪਾਕਿਸਤਾਨ ਦੀ ਕੋਈ ਸਰਕਾਰ ਬਣ ਗਈ ਜਿਹਨੇ ਆ ਕੇ ਆਪਣਾ ਆਪਣੇ ਤੌਰ ਤੇ ਨਵੀਂ ਜਿਹੜੀ ਚੀਜ਼ ਹੈ ਅਸੀਂ ਉਹ ਕਰਨੀ ਹੈ। ਮਤਲਬ ਕੋਈ ਵੀ ਚੀਜ਼ ਅਸੀਂ ਸਿੱਧੀ ਨਹੀਂ ਕਰਨੀ ਚਾਹੁੰਦੇ। ਹੁਣ ਤੁਸੀਂ ਦੇਖੋ, ਮੈਨੂੰ ਇਹ ਡਰ ਹੈ ਇਸ ਗੱਲ ਦਾ ਕਿ ਜਿਹੜਾ ਅੱਸੀ ਕਰੋੜ ਨੂੰ ਭਾਰਤ ਸਰਕਾਰ ਜਿਹੜਾ ਐਨ ਐਫ ਐਸ ਏ ਹੈਗਾ ਉਹਦੇ ਤਹਿਤ ਫ੍ਰੀ ਰਾਸ਼ਨ ਦੇ ਰਹੀ। ਇਹਨਾਂ ਨੂੰ ਹੁਣ ਪਤਾ ਨਹੀਂ ਕੀ ਸੁੱਝਿਆ, ਕਹਿੰਦੇ ਜੀ ਇੱਕ ਤਾਂ ਜਿਹੜੇ ਡਿਪੂ ਹੋਲਡਰ ਨੇ ਉਹਨਾਂ ਦਾ ਪਤਾ ਨਹੀਂ ਕੀ ਕਰਨਗੇ, ਮਾਰਕਫੈੱਡ ਦੀ ਏਜੰਸੀ ਬਣਾਤੀ ਕਿ ਉਹ ਪੈਰਲਲ ਡਿਪੂ ਚਲਾਏਗੀ। ਔਰ ਉਹਦੇ ਵਿੱਚ ਵੀ ਅਸੀਂ ਦੇਖੋ ਇੱਕ ਬਹੁਤ ਵੱਡੀ ਇੱਕ ਇੱਕ there is a shelf life, ਕਣਕ ਦੀ ਸ਼ੈਲਫ ਲਾਈਫ ਹੋਰ ਹੁੰਦੀ ਹੈ, ਆਟੇ ਦੀ ਹੋਰ ਹੁੰਦੀ ਹੈ, ਸੁਸਰੀ ਪੈ ਜਾਂਦੀ ਹੈ। ਜੇ ਐਡੇ ਵੱਡੇ ਸਕੇਲ ਤੇ ਉਹ ਆਟਾ ਖਰਾਬ ਹੋ ਸਕਦਾ, ਉਹ ਪਤਾ ਨਹੀਂ ਆਟੇ ਦੀ ਜਿਹੜਾ ਪਿਸਾਣਾ ਉਹਦੀ ਵੀ ਐਕਸਟਰਾ ਕਾਸਟ ਹੈ, ਕੀ ਇਹਨਾਂ ਦਾ ਸਿਸਟਮ ਬਣਿਆ ਜਿਸ ਕਰਕੇ ਇਹ ਕਹਿੰਦੇ ਜੀ ਅਸੀਂ ਆਟਾ ਦੇਵਾਂਗੇ, ਅਸੀਂ ਆਪਣੀ ਉਹ ਜਿਹੜੀ ਕਣਕ ਨਹੀਂ ਦੇਣੀ ਹੈਗੀ। ਹੁਣ ਉਦੋਂ ਉੱਪਰ ਕੀ ਹੋ ਰਿਹਾ ਕਿ ਜੀ ਜਿਹੜਾ ਅਸੀਂ ਬੈਗ ਬਣਾਇਆ ਨਾ ਉਹਦਾ ਅਸੀਂ ਰੰਗ ਆਪਦੀ ਪਗੜੀ ਵਰਗਾ ਰੰਗ ਕਰਨਾ। ਕਣਕ ਭਾਰਤ ਸਰਕਾਰ ਦੀ, ਪੈਸੇ ਉਹਨਾਂ ਦੇ, ਦੇਣਾ ਉਹਨਾਂ ਨੇ, ਸਾਡਾ ਉਹਨਾਂ ਤੇ ਹੱਕ ਹੈ, ਸਾਡਾ ਪੰਜਾਬ ਵਾਸੀਆਂ ਦਾ ਜਿਹੜੇ ਜਿਹੜੇ ਵੀ ਐਲੀਜੀਬਲ ਨੇ ਉਹਨਾਂ ਦਾ ਹੱਕ ਹੈ ਵੀ ਸਾਨੂੰ ਵੀ ਉਹ ਰਾਸ਼ਨ ਮਿਲਣਾ ਚਾਹੀਦਾ। ਪਰ ਉਹ ਰਾਸ਼ਨ ਦੀ ਜਗ੍ਹਾ ਤੇ ਹੁਣ ਇਹਨਾਂ ਨਵਾਂ ਇਹਦੇ ਵਿੱਚ ਪੰਗਾ ਪਾ ਲੈਣਾ, ਕਿਉਂਕਿ ਜਿਵੇਂ ਨੈਸ਼ਨਲ ਹੈਲਥ ਮਿਸ਼ਨ ਦੇ ਵਿੱਚ ਉਹਨਾਂ ਨੇ ਪੈਸੇ ਗਵਰਨਮੈਂਟ ਨੇ ਕਿਹਾ ਵੀ ਜੇ ਤੁਸੀਂ ਸਾਡੀ ਪਾਲਿਸੀ ਨਹੀਂ ਫਾਲੋ ਕਰਦੇ, ਜਿਹੜੀ ਕਿ ਸਾਰੇ ਹਿੰਦੁਸਤਾਨ 'ਚ ਹੋ ਰਹੀ ਹੈ, ਤੇ ਅਸੀਂ ਉਹ ਕਹਿੰਦੇ ਤੁਸੀਂ ਬਣਾਉਣੀ ਹੈ ਤੇ ਫਿਰ ਅਸੀਂ ਉਹਦੇ ਪੈਸੇ ਉਹਨਾਂ ਨੇ ਰੋਕਤੇ। ਇਸੇ ਤਰ੍ਹਾਂ ਜਿਹੜਾ ਆਹ ਆਪਣਾ ਜਿਹੜਾ ਸਾਨੂੰ ਰਾਸ਼ਨ ਮਿਲਦਾ ਹੈਗਾ, ਮੈਨੂੰ ਇਹ ਡਰ ਹੈ ਕਿ ਜੇ ਇਹਨਾਂ ਨੇ ਨਾ ਇਹ ਇੱਦਾਂ ਦੀ ਕੁਛ ਕੋਈ ਗੱਲ ਸ਼ਰਾਰਤ ਕੀਤੀ ਤਾਂ ਇਹ ਜਿਹੜਾ ਫਿਰ ਜਾਂ ਤਾਂ ਆਪਣੇ ਪੈਸਿਆਂ ਨਾਲ ਲੈ ਕੇ ਦੇਣ ਲੋਕਾਂ ਨੂੰ, ਲੈਣ ਆਪਣੇ ਕਣਕ ਰਿਲੀਜ਼ ਕਰਾਉਣ ਐਫ ਸੀ ਆਈ ਤੋਂ ਤੇ ਉਹਦਾ ਬਣਾਉਣ ਆਪਣਾ ਜਿਹੜਾ ਹੈਗਾ ਆਟਾ ਤੇ ਦੇਣ ਲੋਕਾਂ ਨੂੰ। ਇੱਕ ਹੋਰ ਵੱਡੀ ਵੱਡੀ ਗੱਲ ਹੈ, ਜਦੋਂ ਇਹ ਸਰਕਾਰ ਆਈ ਤੇ ਇਹ ਕਹਿੰਦੇ ਜੀ ਸ਼ਾਇਦ ਪਤਾ ਨਹੀਂ ਕਿੰਨੇ ਕੁ ਰਾਸ਼ਨ ਕਾਰਡ ਜਾਲੀ ਬਣੇ ਹੋਏ ਨੇ, ਔਰ ਉਸ ਆਪਣੀ ਸਰਕਾਰ ਨੇ ਆਪਣੇ ਸਿਸਟਮ ਦੇ ਰਾਹੀਂ, ਮਸ਼ੀਨਰੀ ਰਾਹੀਂ ਵੈਰੀਫਿਕੇਸ਼ਨ ਕਰਾਈ, ਵੈਰੀਫਿਕੇਸ਼ਨ ਕਰਾ ਕੇ ਦਸ ਲੱਖ ਸਤੱਤਰ ਹਜ਼ਾਰ ਕਾਰਡ ਇਨਵੈਲਿਡ ਕੈਂਸਲ ਕਰਤਾ। ਅੱਛਾ, ਉਹ ਗਰੀਬ ਦੋ ਸਾਲ ਹੋ ਗਏ ਉਹ ਗਰੀਬ ਲੋਕਾਂ ਨੂੰ ਰਾਸ਼ਨ ਨਹੀਂ ਮਿਲਿਆ, ਪਤਾ ਨਹੀਂ ਵਿਚਾਰੇ ਕਿੱਦਾਂ ਭੁੱਖ ਭੁੱਖੇ ਰਹਿੰਦੇ ਹੋਣ, ਕਿੱਦਾਂ ਉਹ ਰੋਟੀ ਖਾਂਦੇ ਹੋਣ। ਹੁਣ ਕੈਬਨਿਟ ਨੇ, ਮੈਨੂੰ ਇਹ ਨਹੀਂ ਸਮਝ ਆ ਰਹੀ ਕਿ ਕੈਬਨਿਟ ਕੋਲੇ ਕਿਹੜੀ ਇਹ ਅਥਾਰਟੀ ਹੈ ਕਿ ਗਿਆਰਾਂ ਲੱਖ ਦੇ ਕਰੀਬ ਦੇ ਜਿਹੜਾ ਰਾਸ਼ਨ ਤੁਸੀਂ ਕੈਂਸਲ ਕੀਤੇ ਨੇ ਆਪ, ਉਹ ਕੈਬਨਿਟ ਦੇ ਫੈਸਲੇ ਨਾਲ ਉਹ ਆਪਣਾ ਵੈਲਿਡ ਹੋ ਜਾਣਗੇ, ਰਾਸ਼ਨ ਕਾਰਡ ਠੀਕ ਹੋ ਜਾਣਗੇ।
ਇਹ ਜੀ ਇਹ ਵੀ ਬਹੁਤ ਵੱਡੀ ਕਾਨੂੰਨੀ ਜਿਹੜੀ ਸਿਚੁਏਸ਼ਨ ਬਣੀ ਹੋਈ ਹੈ। ਮੈਂ ਕਿਸੇ ਨੇ ਇੱਥੇ ਆਨਰੇਬਲ ਹਾਈ ਕੋਰਟ ਦੇ ਵਿੱਚ ਵੀ ਇਹ ਰਿਟ ਪਟੀਸ਼ਨ ਫਾਈਲ ਕੀਤੀ ਹੈ ਵੀ ਇਹ ਕੈਬਨਿਟ ਨੂੰ ਕਿਹੜਾ ਅਧਿਕਾਰ ਹੈ? ਹਾਂ, ਤੁਸੀਂ ਕੋਈ ਫਾਰਮੂਲਾ ਚੇਂਜ ਕਰ ਲਓ, ਕੋਈ ਕ੍ਰਾਈਟੇਰੀਆ ਚੇਂਜ ਕਰ ਲਓ, ਉਹਦੇ ਨਾਲ ਰੀਵੈਰੀਫਿਕੇਸ਼ਨ ਰੀਵੈਰੀਫਿਕੇਸ਼ਨ ਕਰਾਓ, ਉਹਦੇ ਮੁਤਾਬਕ ਜੇ ਕੋਈ ਬੰਦੇ ਬਣਦੇ ਜਿਨ੍ਹਾਂ ਦਾ ਬਣਦਾ ਜ਼ਰੂਰ ਦਿਓ ਉਹਨਾਂ ਨੂੰ। ਪਰ ਇਹ ਇਹ ਮੇਰੀ ਸਮਝ ਤੋਂ ਬਾਹਰ ਹੈ ਕਿ ਇਹ ਕਿਹੜੇ ਕਾਇਦੇ ਕਾਨੂੰਨ 'ਚ ਹੈ ਕਿ ਜੀ ਕੈਬਨਿਟ ਨੇ ਜੀ ਜਿਸ ਮੌਜੂਦਾ ਸਰਕਾਰ ਦੀ ਕੈਬਨਿਟ ਦੇ ਰਾਹੀਂ ਇਹ ਫੈਸਲਾ ਹੋਇਆ ਸੀ ਵੀ ਰੀਵੈਰੀਫਿਕੇਸ਼ਨ ਕਰੋ, ਉਹ ਰੀਵੈਰੀਫਿਕੇਸ਼ਨ ਹੋ ਕੇ ਗਿਆਰਾਂ ਲੱਖ ਦੇ ਕਰੀਬ ਕਾਰਡ ਖਤਮ ਹੋ ਗਏ। ਹੁਣ ਉਹ ਕਹਿੰਦੇ ਜੀ ਅਸੀਂ ਸੁਰਜੀਤ ਕਰਤੇ। ਇਹ ਸਾਰੀ ਜਿਹੜੀ ਮਤਲਬ ਪਹਿਲਾਂ ਤੇ ਲੋਕਾਂ ਨੂੰ ਜਵਾਬ ਦੇਣ ਵੀ ਕੈਂਸਲ ਕਿਉਂ ਕੀਤੇ ਸੀ। ਫਿਰ ਤੁਸੀਂ ਆਪਣੇ ਜਿਹੜਾ ਹੈਗਾ ਭਾਨਾ ਸਿੱਧੂ ਜੀ ਵਾਲਾ ਉਹ ਵੀ ਤੁਸੀਂ ਲੈ ਲਓ ਮੁੱਦਾ। ਉਹ ਮੈਂ ਕਹਿੰਦਾ ਵੀ ਸਟੇਟ ਗਵਰਨਮੈਂਟ ਤੇ ਸਾਰੀ ਐਡਮਿਨਿਸਟ੍ਰੇਸ਼ਨ ਦਾ ਬਹੁਤ ਵੱਡਾ ਫੇਲਰ ਹੈ ਕਿ ਤੁਸੀਂ ਜੀ ਤੁਹਾਡੀ ਥਾਂ ਤੇ ਕੋਈ ਇੱਕ ਪੈਰਲਲ ਸਿਸਟਮ ਬਣੇ ਕਿ ਉਹ ਲੋਕਾਂ ਨੂੰ ਇਨਸਾਫ ਦੇਵੇ। ਜਿਵੇਂ ਚਾਹੇ ਟਰੈਵਲ ਏਜੰਟਸ ਨੇ, ਚਾਹੇ ਹੋਰ ਹੈ, ਜਿਹਦੀ ਕੋਈ ਠੱਗੀ ਹੋ ਗਈ, ਕੋਈ ਪੈਸੇ ਲੈਣ ਦੇਣ ਹੋ ਗਿਆ, ਉਹ ਦਵਾਉਂਦਾ। ਚਲੋ ਜੇ ਸਰਕਾਰ ਨਹੀਂ ਦਵਾ ਸਕਦੀ, ਕੋਈ ਮਾੜੀ ਗੱਲ ਨਹੀਂ, ਕਿਸੇ ਨੂੰ ਤਾਂ ਕੋਈ ਰਿਲੀਫ ਮਿਲਦਾ। ਉਹਦੇ ਤੋਂ ਵੀ ਇੰਨੇ ਔਖੇ ਹੋ ਗਏ ਕਿ ਉਹ ਤੇ ਕੇਸ ਦਰਜ ਕਰਤੇ। ਜਦੋਂ ਹੁਣ ਸਾਰਾ ਅੱਧਾ ਪੰਜਾਬ ਇਕੱਠਾ ਹੋ ਗਿਆ, ਸਾਰੇ ਟੋਲ ਪਲਾਜ਼ਾ ਫ੍ਰੀ ਹੋ ਗਏ, ਸੜਕਾਂ ਜੈਮ ਹੋ ਗਈਆਂ, ਬੁਰਾ ਹਾਲ ਹੋ ਗਿਆ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕਿਹੜੇ ਮੂੰਹ ਨਾਲ ਤੁਸੀਂ ਕਹਿੰਦੇ ਆ ਵੀ ਅਸੀਂ ਉਹਦੀ ਰਿਲੀਜ਼ ਕਰ ਰਹੇ ਜੀ। ਇੱਕ ਪਾਸੇ ਤੇ ਇਹ ਕੇਸ ਦਰਜ ਕਰ ਰਹੇ ਆ ਆਪੇ ਹੀ, ਇੱਕ ਪਾਸੇ ਉਹਦੀ ਰਿਲੀਜ਼ ਕਰ ਰਹੇ। ਮਤਲਬ ਕਿੱਦਾਂ ਦਾ ਕੋਈ ਬੰਦਾ ਸੋਚ ਸਕਦਾ ਵੀ ਕਿੱਦਾਂ ਦਾ ਸਿਸਟਮ ਚੱਲ ਰਿਹਾ, ਕਿੱਦਾਂ ਦੀ ਸਰਕਾਰ ਚੱਲ ਰਹੀ ਹੈ, ਕੀ ਇਹਨਾਂ ਦੀ ਨੀਤੀ ਹੈ, ਕੀ ਇਹਨਾਂ ਦੀ ਸੋਚ ਹੈ, ਕਿੱਦਾਂ ਦੇ ਇਹ ਜਿਹੜੇ ਹੈਗੇ ਆ ਇੰਪਲੀਮੈਂਟ ਕਰਦੇ ਨੇ। ਸੋ ਬਹੁਤ ਜ਼ਿਆਦਾ ਮੁੱਦੇ ਨੇ, ਮੈਂ ਤੁਹਾਡਾ ਮਤਲਬ ਐਂਡਲੈਸ ਨੇ, ਔਰ ਮੁੱਦੇ ਵੀ ਰੋਜ਼ ਨਵੇਂ ਆਪੇ ਦੇ ਦਿੰਦੇ, ਸਾਨੂੰ ਇਕੱਠੇ ਕਰਨ ਦੀ ਲੋੜ ਨਹੀਂ ਪੈਂਦੀ ਔਰ ਲੋਕ ਲੋਕਾਂ ਵਾਸਤੇ ਬਣ ਜਾਂਦੇ ਨੇ। ਹੁਣ ਸੜਕ ਸੁਰੱਖਿਆ ਫੋਰਸ ਲੈ ਲਓ, ਉਹ ਬੜੇ ਸ਼ਾਨ ਸ਼ੌਕਤ ਨਾਲ ਸ਼ੁਰੂ ਕੀਤੀ ਸੀ ਕਿ ਜੀ ਅਸੀਂ ਪੰਦਰਾਂ ਸੌ ਵਹੀਕਲ ਹਰੇਕ ਤੀਹ ਕਿਲੋਮੀਟਰ ਤੇ ਆਪਣਾ ਵਹੀਕਲ ਹੋਏਗਾ। ਉਹ ਅੱਜ ਆ ਗਿਆ ਅਖਬਾਰ 'ਚ ਵੀ ਨਾ ਤਾਂ ਡਰਾਈਵਰ ਪੂਰੇ ਨੇ ਤੇ ਜਿਹੜੇ ਬੰਦੇ ਹੈਗੇ ਨੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੀ ਉਹ ਜੇ ਮੰਨ ਲਓ ਕੋਈ ਐਕਸੀਡੈਂਟ ਹੋ ਗਿਆ ਤੇ ਉਹ ਬੰਦਾ ਚੱਕਣਾ ਕਿਵੇਂ ਹੈ, ਉਹਦੇ 'ਚ ਪ੍ਰੋਟੋਕੋਲ ਕੀ ਹੈ, ਜਿਹੜੇ ਆਪਣੀ ਫਸਟ ਏਡ ਹੈਗੀ ਹੈ ਜਾਂ ਉਹਨਾਂ ਉਹ ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਕਿਸੇ ਗੱਲ ਦਾ। ਮੈਂ ਇਹ ਕਹਿਣਾ ਚਾਹੁੰਦਾ ਕਿ ਲੋਕਾਂ ਨੇ ਤੁਹਾਨੂੰ ਮੈਂਡੇਟ ਪੰਜ ਸਾਲ ਵਾਸਤੇ ਦਿੱਤਾ ਹੈ, ਤੁਸੀਂ ਕੋਈ ਕਾਹਲੀ ਨਾ ਕਰੋ। ਜੇ ਕੋਈ ਚੰਗਾ ਕੰਮ ਕਰ ਸਕਦੇ ਆ ਲੋਕਾਂ ਦੇ ਹਿੱਤ ਦੇ ਵਿੱਚ, ਪੰਜਾਬ ਦੇ ਹਿੱਤ, ਤਾਂ ਉਹਨੂੰ ਤਸੱਲੀ ਨਾਲ ਪੂਰਾ ਪੂਰੀ ਪਲੈਨਿੰਗ ਦੇ ਨਾਲ ਉਹਦੇ ਹਿਸਾਬ ਨਾਲ ਕਰੋ ਤਾਂ ਕਿ ਉਹਦੇ ਵਿੱਚ ਕੋਈ ਇਹੋ ਜਿਹੀਆਂ ਖਾਮੀਆਂ ਤੇ ਇਹੋ ਜਿਹੀ ਬਦਨਾਮੀ ਔਰ ਲੋਕਾਂ ਦਾ ਜਿਹੜਾ ਜਲੂਸ ਜਾਂ ਲੋਕਾਂ ਦੇ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਹੈਗੀ ਹੈ ਉਹ ਨਾ ਹੋਵੇ।
ਸੋ ਹੁਣ ਵੇਖਣਾ ਹੋਵੇਗਾ ਇਸ ਬਿਆਨ ਨੂੰ ਲੈ ਕੇ ਆਮ ਆਦਮੀ ਪਾਰਟੀ ਵੱਲੋਂ ਆਪਣਾ ਕੀ ਪ੍ਰਤੀਕਰਮ ਸਾਹਮਣੇ ਰੱਖਿਆ ਜਾਂਦਾ ਹੈ। ਇਹ ਤਾਂ ਅਗਲਾ ਸਮਾਂ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।